ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਮੇਰੇ ਚੈਨਲ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਚਲੋ ਜੀ, ਅੱਜ ਆਪਾਂ ਇੱਕ ਬਹੁਤ ਸੌਖਾ ਜਿਹਾ ਡਿਜ਼ਾਈਨ ਬਣਾਉਂਦੇ ਆ। ਡਿਜ਼ਾਈਨ ਨੂੰ ਬਣਾਉਣ ਵਾਸਤੇ ਆਪਾਂ ਨੇ ਦੋ ਦੋ ਦੇ ਹਿਸਾਬ ਨਾਲ ਕੁੰਡੇ ਲੈ ਲੈਣੇ। ਥੋੜ੍ਹੇ ਜਿਹੇ ਕੁੰਡਿਆਂ 'ਚ ਪਾ ਕੇ ਆਪਾਂ ਡਿਜ਼ਾਈਨ ਇਹ ਬਣਾ ਕੇ ਦਿਖਾਉਂਦੇ ਆ ਤੁਹਾਨੂੰ। ਪਹਿਲੀ ਸਿਲਾਈ ਆਪਾਂ ਆਪਣੀ ਉਲਟੀ ਪਾ ਲੈਂਦੇ ਹਾਂ ਜੀ। ਬਹੁਤ ਪਿਆਰਾ ਲੱਗਦਾ ਜੀ ਇਹ ਡਿਜ਼ਾਈਨ। ਦੋ ਸਲਾਈਆਂ ਦਾ ਡਿਜ਼ਾਈਨ ਹੈ ਜੀ ਇਹ। ਦੋ ਦੋ ਕੁੰਡਿਆਂ 'ਚ ਡਿਜ਼ਾਈਨ ਬਣਦਾ। ਇਹ ਆਪਾਂ ਬਾਰਡਰ ਵਿੱਚ ਵੀ ਪਾ ਸਕਦੇ ਹਾਂ, ਆਪਾਂ ਪੂਰੀ ਕੋਟੀ ਸਵੈਟਰ ਵਿੱਚ ਵੀ ਆਪਣੇ ਵਿੱਚ ਪਾ ਸਕਦੇ ਹਾਂ। ਹੁਣ ਆਪਾਂ ਆ ਗਏ ਜੀ ਆਪਣੀ ਸਿੱਧੀ ਸਿਲਾਈ ਤੇ। ਸਿੱਧੀ ਸਿਲਾਈ ਵੀ ਆਪਣੀ ਇਹ ਸਿੱਧੀ ਪਊਗੀ, ਕਿਉਂਕਿ ਇਹ ਡਿਜ਼ਾਈਨ ਹੈ ਜੀ ਜਿਹੜਾ ਉਲਟੇ ਪਾਸੇ ਤੋਂ ਸ਼ੁਰੂ ਹੋਣਾ। ਉਲਟੀ ਸਿਲਾਈ ਤੇ ਆਪਾਂ ਡਿਜ਼ਾਈਨ ਸ਼ੁਰੂ ਕਰੂੰਗੇ ਜੀ। ਇਹ ਸਿਲਾਈ ਆਪਾਂ ਆਪਣੀ ਸਿੱਧੀ ਸਿੱਧੀ ਪਾ ਲੈਂਦੇ ਹਾਂ। ਹੁਣ ਆਪਾਂ ਆ ਗਏ ਜੀ ਉਲਟੀ ਸਿਲਾਈ 'ਚ। ਉਲਟੀ ਸਿਲਾਈ 'ਚ ਆਪਾਂ ਕਰੂੰਗੇ ਜੀ ਡਿਜ਼ਾਈਨ ਸ਼ੁਰੂ। ਪਹਿਲਾ ਕੁੰਡਾ ਆਪਾਂ ਆਪਣੀ ਮਰਜ਼ੀ ਹੈ, ਜੇ ਆਪਾਂ ਬਿਨਾਂ ਬੁਣਿਆ ਉਤਾਰਨਾ ਚਾਹੁੰਦੇ ਬਿਨਾਂ ਬੁਣਿਆ ਉਤਾਰ ਲਓ, ਜੇ ਬੁਣਨਾ ਚਾਹੁੰਦੇ ਤਾਂ ਬੁਣ ਲਓ। ਉਸ ਤੋਂ ਜਿਹੜੇ ਦੋ ਅਗਲੇ ਕੁੰਡੇ ਆ ਜੀ, ਆਪਾਂ ਨੇ ਇੱਕ ਕੁੰਡਾ ਛੱਡ ਕੇ ਆਹ ਅਗਲਾ ਕੁੰਡਾ ਇਸ ਤਰ੍ਹਾਂ ਬੁਣ ਲੈਣਾ ਉਲਟਾ। ਆਪਾਂ ਨੇ ਫੇਰ ਧਾਗੇ ਨੂੰ ਇਸ ਤਰ੍ਹਾਂ ਘੁਮਾ ਲੈਣਾ, ਸਿਲਾਈ ਦੇ ਉੱਪਰ ਦੀ ਵਲ ਮਾਰ ਲੈਣਾ, ਫਿਰ ਆਪਾਂ ਨੇ ਆਹ ਕੁੰਡਾ ਬੁਣ ਲੈਣਾ। ਇਹ ਆਪਣੇ ਦੋ ਤੋਂ ਤਿੰਨ ਕੁੰਡੇ ਬਣ ਗਏ ਜੀ। ਉਸ ਤੋਂ ਅੱਗੇ ਫੇਰ ਆਪਾਂ ਨੇ ਇੱਕ ਕੁੰਡਾ ਛੱਡ ਕੇ ਆਹ ਅਗਲਾ ਕੁੰਡਾ ਬੁਣ ਲੈਣਾ ਜੀ। ਫਿਰ ਉਸੇ ਤਰ੍ਹਾਂ ਸਿਲਾਈ, ਇਸ ਤਰ੍ਹਾਂ ਸਿਲਾਈ ਨੂੰ ਵਲ ਮਾਰ ਕੇ ਕੁੰਡਾ ਵਧਾ ਲੈਣਾ, ਫਿਰ ਆਹ ਕੁੰਡਾ ਬੁਣ ਲੈਣਾ ਆਪਾਂ ਨੇ। ਫਿਰ ਇਹ ਆਪਣੇ ਦੋ ਤੋਂ ਤਿੰਨ ਬਣ ਗਏ। ਪੂਰੀ ਸਿਲਾਈ ਆਪਾਂ ਆਪਣੀ ਇਸ ਤਰ੍ਹਾਂ ਹੀ ਪਾਉਂਗੇ ਜੀ। ਦੋ ਕੁੰਡਿਆਂ 'ਚ ਡਿਜ਼ਾਈਨ ਬਣਨਾ ਜੀ ਇਹ।
ਦੇਖੋ, ਆਹ ਅਗਲਾ ਕੁੰਡਾ ਛੱਡ ਕੇ ਆਹ ਕੁੰਡਾ ਬੁਣਨਾ ਆਪਾਂ ਨੇ। ਫਿਰ ਆਪਾਂ ਨੇ ਇਸ ਤਰ੍ਹਾਂ ਧਾਗੇ ਨੂੰ ਵਲ ਮਾਰ ਲੈਣਾ। ਫਿਰ ਆਪਾਂ ਨੇ ਆਹ ਕੁੰਡਾ ਬੁਣ ਲੈਣਾ। ਦੋ ਤੋਂ ਬਣ ਗਏ ਆਪਣੇ ਤਿੰਨ ਕੁੰਡੇ। ਬਹੁਤ ਸੌਖਾ ਡਿਜ਼ਾਈਨ ਹੈ ਜੀ ਇਹ, ਬਣਾ ਕੇ ਜ਼ਰੂਰ ਦੇਖਿਓ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਚੈਨਲ 'ਤੇ ਪਹਿਲੀ ਵਾਰੀ ਹੁੰਦੇ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ, ਘੰਟੀ ਦਾ ਬਟਨ ਵੀ ਦਬਾ ਦਿਆ ਕਰੋ। ਪੂਰੀ ਸਿਲਾਈ ਆਪਾਂ ਨੇ ਆਪਣੀ ਇਸ ਤਰ੍ਹਾਂ ਹੀ ਪਾ ਲਈ। ਆ ਇੱਕ ਕੁੰਡਾ ਪਿੱਛੇ ਰਹਿ ਗਿਆ, ਇਹਨੂੰ ਆਪਾਂ ਉਲਟਾ ਹੀ ਬੁਣਨਾ ਜੀ। ਹੁਣ ਆਪਾਂ ਆ ਗਏ ਜੀ ਸਿੱਧੀ ਸਿਲਾਈ 'ਚ। ਉਲਟੇ ਪਾਸੇ ਤੋਂ ਦੇਖੋ, ਇਸ ਤਰ੍ਹਾਂ ਬਣ ਗਿਆ ਇਹ। ਹੁਣ ਆਪਾਂ ਸਿੱਧੀ ਸਿਲਾਈ ਪਾਉਂਦੇ ਹਾਂ। ਪਹਿਲਾ ਕੁੰਡਾ ਆਪਾਂ ਬਿਨਾਂ ਬੁਣਿਆ ਤਾਰ ਲਓ, ਭਾਵੇਂ ਬੁਣ ਲਓ। ਉਸ ਤੋਂ ਅੱਗੇ ਜਿਹੜੇ ਇਹ ਦੋ ਤੋਂ ਤਿੰਨ ਕੁੰਡੇ ਬਣੇ ਤੇ ਜੀ, ਜਿਹੜਾ ਅਗਲਾ ਕੁੰਡਾ ਇਹਨੂੰ ਆਪਾਂ ਨੇ ਇਸ ਤਰ੍ਹਾਂ ਉਲਟਾ ਬੁਣ ਲੈਣਾ। ਉਲਟਾ ਬੁਣ ਕੇ ਧਾਗਾ ਪਿੱਛੇ ਘੁਮਾ ਕੇ ਇਹ ਜਿਹੜੇ ਦੋ ਕੁੰਡੇ ਆ ਜੀ, ਇਹਨਾਂ ਦਾ ਆਪਾਂ ਨੇ ਇੱਕ ਬਣਾ ਦੇਣਾ ਪਿਛਲੀ ਸਾਈਡ ਤੋਂ। ਪੂਰੀ ਸਿਲਾਈ ਆਪਾਂ ਨੇ ਇਸ ਤਰ੍ਹਾਂ ਹੀ ਪਾਉਣੀ ਹੈ। ਜਿਹੜੇ ਤਿੰਨ ਕੁੰਡੇ ਇਹਨਾਂ ਦਾ ਅਗਲਾ ਕੁੰਡਾ ਇਸ ਤਰ੍ਹਾਂ ਉਲਟਾ ਬੁਣ ਲੈਣਾ। ਧਾਗੇ ਨੂੰ ਪਿੱਛੇ ਘੁਮਾ ਕੇ ਦੋ ਕੁੰਡਿਆਂ ਦਾ ਆਪਾਂ ਨੇ ਪਿਛਲੀ ਸਾਈਡ ਤੋਂ ਇੱਕ ਬਣਾ ਦੇਣਾ। ਇਹੀ ਦੋ ਸਿਲਾਈਆਂ ਦਾ ਡਿਜ਼ਾਈਨ ਹੈ ਜੀ। ਇਹਨੂੰ ਵਾਰ-ਵਾਰ ਆਪਾਂ ਨੇ ਬਣਾਈ ਜਾਣਾ ਅਤੇ ਡਿਜ਼ਾਈਨ ਆਪਣਾ ਅੱਗੇ ਤੋਂ ਅੱਗੇ ਬਣਦਾ ਜਾਣਾ। ਡਿਜ਼ਾਈਨ ਇਹ ਬਣ ਕੇ ਬਹੁਤ ਸੋਹਣਾ ਲੱਗਦਾ। ਇੱਕ ਵਾਰੀ ਦੇਖ ਕੇ ਇਹ ਸਮਝ ਆ ਜਾਂਦਾ ਜੀ ਡਿਜ਼ਾਈਨ। ਪੂਰੀ ਸਿਲਾਈ ਆਪਾਂ ਨੇ ਆਪਣੀ ਇਸ ਤਰ੍ਹਾਂ ਹੀ ਪਾ ਲੈਣੀ ਹੈ ਜੀ। ਅਖੀਰ ਵਿੱਚ ਜਿਹੜਾ ਇੱਕ ਕੁੰਡਾ ਰਹਿ ਗਿਆ, ਇਹਨੂੰ ਆਪਾਂ ਨੇ ਇਕੱਲੇ ਨੂੰ ਬੁਣ ਦੇਣਾ। ਡਿਜ਼ਾਈਨ ਦੇਖੋ ਜੀ ਆਪਣਾ ਬਣ ਕੇ ਹੋ ਗਿਆ ਤਿਆਰ। ਇਸ ਤਰ੍ਹਾਂ ਇਹਨੇ ਆਪਣੇ ਡਿਜ਼ਾਈਨ ਨੇ ਅੱਗੇ ਤੋਂ ਅੱਗੇ ਬਣਦਾ ਜਾਣਾ। ਬਹੁਤ ਪਿਆਰਾ ਡਿਜ਼ਾਈਨ ਲੱਗਦਾ ਜੀ ਇਹ। ਕਿਸੇ ਵੀ ਕਲਰ ਵਿੱਚ ਆਪਾਂ ਪਾ ਸਕਦੇ ਹਾਂ। ਚਲੋ ਜੀ, ਮਿਲਦੇ ਹਾਂ ਆਪਾਂ ਇੱਕ ਹੋਰ ਨਵੀਂ ਵੀਡੀਓ ਵਿੱਚ। ਜਦ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।